ਤੇ ਇਹ 25 ਕਿਲੋ ਦਾ ਇਹਦਾ ਡਰਮ ਹੈ ਵੀਰੇ।
ਅੱਛਾ, ਇਹ ਡਰਮ 25 ਕਿਲੋ ਦਾ।
ਹਾਂਜੀ ਹਾਂਜੀ, ਤੇ ਇਨਵਰਟਰ ਤੇ ਵੀ ਚੱਲਦੀ ਹੈ ਇਹ।
ਇਨਵਰਟਰ ਤੇ ਵੀ ਚੱਲ ਪੈਂਦੀ ਹੈ।
ਹਾਂ, ਇਹਦਾ ਮੇਨ ਆਪਣੇ ਕੋਲੇ ਇਹੀ ਇਹਨੂੰ ਲਾਉਣ ਦਾ ਉਹ ਹੈ ਵੀ ਆਪਣੇ ਕੋਲੇ ਬਿਜਲੀ ਨਾ ਉਹ ਹੋਵੇ। ਜੇ ਵੱਡਾ ਫਾਰਮ ਕਰਦੇ ਹੋ, 1 HP ਤੱਕ ਤੁਸੀਂ ਮੋਟਰ ਜਾਣੀ ਲੈਂਦੇ ਹੋ, ਤਾਂ ਫਿਰ ਉਹਦਾ ਇਹ ਹੈ ਵੀ ਤੁਹਾਨੂੰ ਉੱਥੇ ਕੋਈ ਬਿਜਲੀ ਦਾ ਪ੍ਰਬੰਧ ਕਰਨਾ ਪਊਗਾ, ਜਨਰੇਟਰ ਵਗੈਰਾ।
ਹੂੰ ਹੂੰ, ਜਨਰੇਟਰ ਰੱਖਣਾ ਪੈਂਦਾ।
ਹਾਂਜੀ,
ਨਹੀਂ, ਇਹਦੀ ਮੋਟਰ ਤੁਸੀਂ ਕਿੰਨੇ ਦੀ ਕਿਹਾ ਸੀ ਵੀ ਇਹ ਕਿੰਨੇ ਵਾਲੀ ਆ?
ਇਹ 0.7.5, ਪੌਣੇ HP ਦੀ।
ਪੌਣੇ ਕੁ HP ਦੀ ਆ ਤੇ ਇਹ ਇਨਵਰਟਰ ਤੇ ਵੀ ਚੱਲ ਪੈਂਦੀ ਆ, ਹਨਾ?
ਹਾਂਜੀ ਹਾਂ, ਇਨਵਰਟਰ ਤੇ ਚੱਲਦੀ।
ਵੈਸੇ ਡੇਅਰੀ
ਦੇ ਮਸ਼ੀਨ ਦੇ ਕੁਝ ਅਸੂਲ ਹੁੰਦੇ ਆ, ਉਹਨਾਂ ਨੂੰ ਬੰਦਾ ਫੋਲੋ ਕਰੇ।
ਹੂੰ
ਮਸ਼ੀਨ ਲਾਉਣ ਤੋਂ ਪਹਿਲਾਂ ਮਿਲਕਿੰਗ ਕਰੇ, ਥੋੜਾ ਜਿਹਾ ਬਾਅਦ ਚੈੱਕ ਕਰੇ, ਮਸ਼ੀਨ ਲਾਉਣ ਦੀ ਡਾਇਰੈਕਸ਼ਨ ਜਿਹੜੀ ਸਹੀ ਹੋਵੇ, ਉਹਦੇ 'ਚ ਵਾਲ ਨਾ ਹੋਵੇ।
ਹੂੰ
ਇਹ ਵੈਸੇ ਇਹੋ ਜਿਹੇ ਹੁੰਦੇ ਆ ਮੋਟਰ ਦਾ ਤਾਂ ਮਤਲਬ ਉਹ ਜ਼ਿਆਦਾ ਪਸ਼ੂਆਂ ਦੀ ਚਵਾਈ ਵਾਸਤੇ ਮੋਟਰ ਵੱਡੀ ਹੋਣ ਦਾ ਕਾਰਨ ਆ, ਇਹਦਾ ਇਹ ਨਹੀਂ ਕਾਰਨ।
ਹੂੰ ਇਹ ਕਾਰਨ ਵੀ ਉਹ ਥਣ।
ਫਰੇਮ ਦੇ ਵਿੱਚ ਇਹਦਾ ਇਹ ਨਹੀਂ ਹੁੰਦਾ ਵੀ ਇਹ ਗਾਈਆਂ ਜਿਹੜੀਆਂ HF ਜਾਂ ਇਹ ਹਿਲਦੀਆਂ ਜਾਂ ਕੋਈ ਇਸ਼ੂ ਹੈ। ਇਹ ਸਿਰਫ ਇਹਦੇ ਵਿੱਚ ਸੇਫਟੀ ਹੈ ਵੀ ਮਸ਼ੀਨ ਜਦੋਂ ਆਪਾਂ ਕਿਸੇ ਪਸ਼ੂ ਦੇ ਲਾ ਦਿੰਨੇ ਆ ਤਾਂ ਮੇਰਾ ਵੀਰ ਉਹ ਵੀ ਇੱਧਰ ਉੱਧਰ ਨਾ ਲੈ ਕੇ ਜਾਵੇ ਇਹਨੂੰ ਮਸ਼ੀਨ ਨੂੰ, ਇਹ ਹਿੱਲੇ ਨਾ, ਫਰੇਮ ਦੇ ਵਿੱਚ ਜਿਹੜਾ ਪਸ਼ੂ ਫਿੱਟ ਰਵੇ ਤੇ ਮਸ਼ੀਨ ਇੱਧਰ ਉੱਧਰ ਨਾ ਜਾਵੇ, ਬਸ ਇਹੀ ਹੈ।
ਹੂੰ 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 ਠੀਕ ਹੈ।
ਬਾਹਲਾ ਕੋਈ ਜ਼ਿਆਦਾ ਹਿਲਦੀਆਂ ਹੁਲਦੀਆਂ ਨਹੀਂ ਇਹ ਹੁੰਦੀਆਂ।
ਨਹੀਂ, ਜਿਵੇਂ ਹੁਣ ਆਪਣੇ ਕੋਲੇ ਕਿੰਨੇ ਕੁ ਪਸ਼ੂ ਆ ਜਿਹਦੇ ਵਾਸਤੇ ਆਪਾਂ ਨੂੰ ਇੱਕ ਮਸ਼ੀਨ ਸਹੀ ਰਹਿੰਦੀ ਆ?
ਦੇਖੋ, ਜੇ ਤਾਂ ਹਾਈ ਮਿਲਕਰ ਹੈ ਤਾਂ ਦੋ ਪਸ਼ੂਆਂ ਵਾਸਤੇ ਵੀ ਤੁਹਾਨੂੰ ਮਸ਼ੀਨ ਲੈਣੀ ਪਊਗੀ। ਇੱਕ ਦਾ ਹੀ ਤੁਸੀਂ 35-40 ਕਿਲੋ ਦੁੱਧ ਕੱਢੋਗੇ ਤਾਂ ਫਿਰ ਹੋਰ ਕੰਮ ਨਹੀਂ ਹੋਣੇ, ਔਖਾ ਹੋ ਜਾਂਦਾ।
ਹੂੰ ਨਹੀਂ, ਵੀ ਕਹਿਣ ਦਾ ਮਤਲਬ ਆਏ ਆ ਵੀ ਆਪਣੀ ਇੱਕ ਮਸ਼ੀਨ ਕਿੰਨੇ ਪਸ਼ੂ ਸਾਂਭ ਸਕਦੀ ਆ?
ਇਹ ਮਸ਼ੀਨਾਂ ਦੀ ਅਲੱਗ-ਅਲੱਗ ਕੈਪੈਸਿਟੀ ਹੁੰਦੀ ਹੈ ਵੀਰੇ, ਇਹ ਮੋਟਰਾਂ ਦੇ ਅਕੋਰਡਿੰਗ ਆਉਂਦੀਆਂ।
ਹੂੰ
ਕਿਸੇ ਦੀ ਅੱਧੇ ਦੀ ਮੋਟਰ ਆਉਂਦੀ ਹੈ, ਕਿਸੇ ਦੀ ਪੌਣੇ ਦੀ, ਕਿਸੇ ਦੀ 1 HP ਦੀ, ਕਿਸੇ ਦੀ ਕਿੰਨੇ ਦੀ।
ਹੂੰ
ਜਿਵੇਂ ਜਿਵੇਂ ਮੋਟਰ ਵੱਧਦੀ ਜਾਊਗੀ, ਉਵੇਂ ਉਵੇਂ ਉਹਦੇ ਤੇ ਐਨੀਮਲ ਤੁਸੀਂ ਚੁਆਈ ਤੇ ਵਧਾ ਸਕਦੇ।
ਨਹੀਂ, ਉਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ? ਜਿਵੇਂ ਨਹੀਂ, ਜਿਵੇਂ ਮਸ਼ੀਨ ਬਾਹਲੀ ਵੱਡੀ ਮੋਟਰ ਵਾਲੀ ਉਹ ਕਿਤੇ ਛੇਤੀ ਦੁੱਧ ਕੱਢਦੀ ਹੋਵੇ।
ਨਹੀਂ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਇਸ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਵੈਸੇ ਡੇਅਰੀ ਦੇ ਮਸ਼ੀਨ ਦੇ ਕੁਝ ਅਸੂਲ ਹੁੰਦੇ ਆ, ਉਹਨਾਂ ਨੂੰ ਬੰਦਾ ਫੋਲੋ ਕਰੇ।
ਹੂੰ ਹੂੰ
ਮਸ਼ੀਨ ਲਾਉਣ ਤੋਂ ਪਹਿਲਾਂ ਮਿਲਕਿੰਗ ਕਰੇ, ਥੋੜਾ ਜਿਹਾ ਬਾਅਦ ਚੈੱਕ ਕਰੇ, ਮਸ਼ੀਨ ਲਾਉਣ ਦੀ ਡਾਇਰੈਕਸ਼ਨ ਜਿਹੜੀ ਸਹੀ ਹੋਵੇ, ਉਹਦੇ 'ਚ ਵਾਲ ਨਾ ਹੋਵੇ।
ਹੂੰ
ਇਹ ਵੈਸੇ ਇਹੋ ਜਿਹੇ ਹੁੰਦੇ ਆ ਮੋਟਰ ਦਾ ਤਾਂ ਮਤਲਬ ਉਹ ਜ਼ਿਆਦਾ ਪਸ਼ੂਆਂ ਦੀ ਚਵਾਈ ਵਾਸਤੇ ਮੋਟਰ ਵੱਡੀ ਹੋਣ ਦਾ ਕਾਰਨ ਆ, ਇਹਦਾ ਇਹ ਨਹੀਂ ਕਾਰਨ ਵੀ ਉਹ ਥਣ ਖਰਾਬ ਕਰ।
ਹੂੰ ਨਹੀਂ, ਤੇ ਤੁਸੀਂ ਕਿਹੜੀ ਮਸ਼ੀਨ ਸੁਜੈਸਟ ਕਰਨਾ ਚਾਹੋਗੇ ਆਪਣੇ ਫਾਰਮਰਾਂ ਨੂੰ, ਛੋਟੇ ਡੇਅਰੀ ਫਾਰਮਰਾਂ ਨੂੰ ਜਾਂ ਵੱਡਿਆਂ ਨੂੰ?
ਮੇਰਾ ਵੀਰ ਜਿਹੜਾ ਛੋਟਾ farmer ਹੈ, ਉਹ ਤਾਂ ਟਰਾਲੀ ਵਾਲੀ ਕਿਸੇ ਵੀ ਚੰਗੀ ਕੰਪਨੀ ਦੀ ਨੇੜਿਓਂ ਜਿਹੜੀ ਉਹਨੂੰ ਸਸਤੀ ਮਿਲਦੀ ਆ ਆਪਦੇ ਏਰੀਏ 'ਚ ਜਾਂ ਆਪਣੇ ਏਰੀਏ 'ਚ ਕਿਤੋਂ ਵੀ ਫੈਕਟਰੀ ਤੋਂ ਸਿੱਧੀ ਲੈ ਲੇ, ਚੰਗਾ ਰਹੂਗਾ।
ਹੂੰ ਹੂੰ
ਨਹੀਂ ਕਿਸੇ ਮਤਲਬ ਸਟਾਕਸ ਤੋਂ ਲੈਂਦਾ, ਕਿਸੇ ਤੋਂ ਵੀ ਜਿਵੇਂ ਵੀ ਲੈਂਦਾ, ਉਹ ਤਾਂ ਟਰਾਲੀ ਵਾਲੀ ਲੈ ਲਵੇ।
ਹੂੰ ਹੂੰ
ਜਿਹਦੇ ਕੋਲੇ 5 ਪਸ਼ੂਆਂ ਤੱਕ ਤਾਂ ਟਰਾਲੀ ਵਾਲੀ ਬਹੁਤ ਵਧੀਆ ਚੱਲਦੀ ਹੈ।
ਹੂੰ
5 ਤੋਂ ਜਦੋਂ ਪਲੱਸ ਹੋ ਜਾਣ, ਚੰਗੀ ਮਿਲਕਿੰਗ ਦੇ ਪਸ਼ੂ ਹੋ ਜਾਣ, ਤਾਂ ਫਿਰ ਉਹ ਬਕਟ ਵਾਲੀ ਲੈ ਲੇ, ਦੋ ਦੋ ਬਕਟਾਂ ਵੀ ਕਰ ਲਵੇ, ਕੰਧ ਤੇ ਲਾ ਲਵੇ ਮਸ਼ੀਨ ਵੱਡੀ।
ਠੀਕ ਹੈ।
ਉਹ ਜਿਵੇਂ ਜਿਵੇਂ ਜਿਹਦੀ ਲੋੜ ਆ, ਉਹ ਫਿਰ ਵਧਾਉਂਦਾ ਜਾਵੇ।
ਤੇ ਆਪਣੇ ਕੋਲੇ ਹੁਣ ਕਿਹੜੀ ਮਸ਼ੀਨ ਹੈ ਇਹ?
ਇਹ ਵੀਰੇ ਖੋਸਲਾ ਵਾਲਿਆਂ ਦੀ ਹੈ, ਮਾਛੀਵਾੜੇ ਦੀ ਮਸ਼ੀਨ ਆ ਇਹ, ਤੇ 0.7.5 ਦੀ ਇਹਦੀ ਮੋਟਰ ਹੈ, ਪੌਣੇ HP ਦੀ ਇਹ ਮੋਟਰ ਹੈ।
ਹੂੰ ਹੂੰ ਵਿਖਾਈ ਬਾਈ ਮਾੜੀ ਜੀ ਨੇੜੇ ਕਰਕੇ ਵਿਖਾ।
ਤੇ ਇਹ 25 ਕਿਲੋ ਦਾ ਇਹਦਾ ਡਰਮ ਹੈ ਵੀਰੇ।
ਅੱਛਾ, ਇਹ ਡਰਮ 25 ਕਿਲੋ ਦਾ।
ਹਾਂਜੀ ਹਾਂਜੀ, ਤੇ ਇਨਵਰਟਰ ਤੇ ਵੀ ਚੱਲਦੀ ਹੈ ਇਹ।
ਇਨਵਰਟਰ ਤੇ ਵੀ ਚੱਲ ਪੈਂਦੀ ਹੈ।
ਹਾਂ, ਇਹਦਾ ਮੇਨ ਆਪਣੇ ਕੋਲੇ ਇਹੀ ਇਹਨੂੰ ਲਾਉਣ ਦਾ ਉਹ ਹੈ ਵੀ ਆਪਣੇ ਕੋਲੇ ਬਿਜਲੀ ਨਾ ਉਹ ਹੋਵੇ। ਜੇ ਵੱਡਾ ਫਾਰਮ ਕਰਦੇ ਹੋ, 1 HP ਤੱਕ ਤੁਸੀਂ ਮੋਟਰ ਜਾਣੀ ਲਾਈਨੇ ਹੋ, ਤਾਂ ਫਿਰ ਉਹਦਾ ਇਹ ਹੈ ਵੀ ਤੁਹਾਨੂੰ ਉੱਥੇ ਕੋਈ ਬਿਜਲੀ ਦਾ ਪ੍ਰਬੰਧ ਕਰਨਾ ਪਊਗਾ, ਜਨਰੇਟਰ ਵਗੈਰਾ।
ਜਨਰੇਟਰ ਰੱਖਣਾ ਪੈਂਦਾ।
ਹਾਂਜੀ,
ਨਹੀਂ, ਇਹਦੀ ਮੋਟਰ ਤੁਸੀਂ ਕਿੰਨੇ ਦੀ ਕਿਹਾ ਸੀ ਵੀ ਇਹ ਕਿੰਨੇ ਵਾਲੀ ਹੈ?
ਇਹ 0.7.5 ਪੌਣੇ ਕੁ HP ਦੀ।
ਪੌਣੇ ਕੁ HP ਦੀ ਆ ਤੇ ਇਹ ਇਨਵਰਟਰ ਤੇ ਵੀ ਚੱਲ ਪੈਂਦੀ ਹੈ, ਹਨਾ?
ਹਾਂਜੀ ਹਾਂ, ਇਨਵਰਟਰ ਤੇ ਚੱਲਦੀ, ਬਹੁਤ ਵਧੀਆ ਚੱਲਦੀ।
ਤੇ ਇਹ ਵੀ ਪੰਜ ਪਸ਼ੂ ਸਾਂਭ ਲੈਂਦੀ ਹੋਣੀ ਹੈ
ਸਿੰਗਲ ਬੈਟਰੀ ਦੇ ਇਨਵਰਟਰ ਤੇ।
ਸਿੰਗਲ ਬੈਟਰੀ ਵਾਲੇ ਇਨਵਰਟਰ।
ਹਾਂਜੀ, ਜਿਹਦੇ ਨਾਲ ਸਿੰਗਲ ਬੈਟਰੀ ਹੈ, ਚੰਗਾ ਵੱਡਾ ਬੈਟਰ ਹੈ ਸਿੰਗਲ।
ਇਹਦੀ ਕੀਮਤ ਕਿੰਨੀ ਕੁ ਹੈਗੀ ਹੈ?
ਇਹ ਵੀਰੇ ਜਦੋਂ ਆਪਾਂ ਲਈ ਸੀ, ਇਹ ਉਦੋਂ ਵੀ 26,000 ਦੀ ਸੀ, ਅੱਜ ਵੀ 26,000 ਦੀ ਹੈ, ਕਿਉਂਕਿ ਆਪਾਂ ਸਿੱਧੀ ਫੈਕਟਰੀ ਤੋਂ ਲਈ ਸੀ।
ਵੀ ਕੋਈ ਬੰਦਾ ਲੈਣਾ ਚਾਹੁੰਦਾ ਹੋਵੇ।
ਕਿਸੇ ਵੀਰ ਨੂੰ ਲੋੜ ਹੈ ਤਾਂ ਫੋਨ ਕਰ ਲਵੇ, ਕੋਈ ਨਹੀਂ, ਇਹਨਾਂ ਦਾ ਨੰਬਰ ਵੀ ਦੇ ਦਾਂਗੇ, ਸਿੱਧਾ ਲੈਣਾ ਜਾਂ ਕੋਈ ਆਪਣੇ ਏਰੀਏ 'ਚ ਆ ਤਾਂ ਜ਼ਰੂਰ ਜਿਵੇਂ ਵੀ ਹੋਇਆ ਮਦਦ ਜਾਣੀ ਵੱਧ ਤੋਂ ਵੱਧ ਕਰਾਂਗੇ।
ਹੂੰ ਹੂੰ ਤੁਹਾਨੂੰ ਵੀ ਕੰਟੈਕਟ ਕਰ ਸਕਦਾ ਬੰਦਾ।
ਵਧੀਆ ਵਧੀਆ, ਮੇਰਾ ਬਸ ਟਾਈਮ ਦੇ ਹਿਸਾਬ ਨਾਲ ਮੇਰਾ ਵੀਰ ਜਦੋਂ ਮਰਜ਼ੀ ਕੋਈ ਕਰੇ, ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੇ ਕੋਈ ਲੋੜ ਆ ਤਾਂ ਕਿਸੇ ਨੂੰ ਕਰ ਲਵੇ, ਮੈਨੂੰ ਕੋਈ।
ਵੀ ਜੇ ਕਿਸੇ ਬਾਈ ਨੇ ਵੀਰ ਤੋਂ ਜਾਣਕਾਰੀ ਲੈਣੀ ਹੈ ਜਾਂ ਇਸ ਮਸ਼ੀਨ ਬਾਰੇ ਪੁੱਛਣਾ ਜਾਂ dairyfarm ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਫੋਨ ਜ਼ਰੂਰ ਕਰਿਓ, ਪਰ ਟਾਈਮ 8 ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ, ਹਨਾ?
4 ਵਜੇ ਤੱਕ। ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆ ਮਸ਼ੀਨ ਦੀ ਵੀ ਗੱਲ ਹੋ ਗਈ, ਆਪਾਂ ਵੇਖ ਲਈ।
ਵੀ ਟਾਈਮ ਦਾ ਜਾਣੀ ਮੇਰਾ ਵੀ ਰਾਏ ਆ ਵੀ ਜ਼ਿਆਦਾ ਆਪਾਂ ਕੋਈ ਉਹ ਹੈ ਵੀ ਇਹ ਹੈ ਵੀ ਇਹ ਥੋੜਾ ਕੰਮ ਦਾ ਟਾਈਮ ਹੈ, ਵਿੱਚ ਫਿਰ ਫੋਨ ਚੱਕ ਨਹੀਂ ਹੁੰਦਾ, ਫਿਰ ਅਗਲਾ ਕੋਈ ਮੇਰਾ ਵੀਰ ਕਹੇ ਵੀ ਜਾਣੀ ਉਹਨਾਂ ਨੇ ਫੋਨ ਨਹੀਂ ਚੱਕਿਆ, ਨੰਬਰ ਦੇਤਾ, ਵੀ ਫਿਰ ਕੰਮ ਦੇ ਵਿੱਚ ਫੋਨ ਕਈ ਵਾਰੀ ਨਹੀਂ ਕੋਲੇ ਹੁੰਦਾ।
ਹੂੰ ਹਾਂਜੀ।
ਇਸ ਤਰ੍ਹਾਂ
ਤੇ ਇਹ ਮਸ਼ੀਨ ਦੀ ਗੱਲ ਵੀ ਹੋ ਗਈ ਤੇ ਆਪਣੇ ਗੱਦਿਆਂ ਦੀ ਵੀ ਹੋ ਗਈ।
ਮੈਟ ਦੀ।